ਇਹ ਵੀ ਐਡ ਹੋ ਸਕਦਾ ਕਿ S Y L ਦਾ ਵੀ ਮੁੱਦਾ, ਜਿਵੇਂ ਪਾਣੀਆਂ ਦਾ ਮੁੱਦਾ ਹੈ, ਕਿਉਂਕਿ ਲਗਾਤਾਰ ਹਰਿਆਣਾ ਮੰਗ ਕਰਦਾ ਹੈ ਕਿ S Y L ਦਾ, ਕਿਉਂਕਿ ਇਹ ਚੀਜ਼ਾਂ ਹੋਣਗੀਆਂ, ਕਿਉਂਕਿ ਸਿੱਖੀ ਤੌਰ ਤੇ ਬਲਵਿੰਦਰ ਸਿੰਘ ਜਟਾਣਾ ਹੋਰ ਦੀ ਗੱਲ ਆਏਗੀ।
ਬਿਲਕੁਲ ਬਿਲਕੁਲ ਜੀ, ਦੇਖੋ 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 ਉਹਦਾ ਬਿਲਕੁਲ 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 ਜੀ, ਬਿਲਕੁਲ ਬਿਲਕੁਲ। ਮੈਂ ਤੁਹਾਡੇ ਨਾਲ ਅੱਜ ਇੱਕ ਹੋਰ ਫੈਕਟ ਸ਼ੇਅਰ ਕਰਦਾ, ਤੁਹਾਡੇ ਨਾਲ ਇਹ ਕੋਈ ਗੱਲਾਂ ਨਹੀਂ ਕਰੂਗਾ।
ਹੂੰ
ਜਦੋਂ ਸਟੇਟ ਆਫ ਬੀਕਾਨੇਰ ਨੇ
ਹੂੰ
ਪਾਣੀ ਮੰਗਿਆ ਬ੍ਰਿਟਿਸ਼ ਪੰਜਾਬ ਤੋਂ, ਮੇਰੇ ਅੱਖਰ ਯੂਜ਼ ਕਰੀ ਦੇਖੀ ਜਾਏ, State of Bikaner headed by Maharaja Ganga Singh ਨੇ ਬ੍ਰਿਟਿਸ਼ ਪੰਜਾਬ ਤੋਂ ਪਾਣੀ ਮੰਗਿਆ, ਕੰਟਰੈਕਟ ਹੋਇਆ ਜਿਹਦੇ ਵਿੱਚ state of state of Bikaner British Punjab ਨੂੰ ਪੈਸੇ ਦਿੰਦੀ ਸੀ।
ਹੂੰ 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 ਹੂੰ
ਜਦੋਂ State of Patiala and State of Jind ਇਹਨਾਂ ਨੇ ਗੱਲ ਕੀਤੀ ਬ੍ਰਿਟਿਸ਼ ਪੰਜਾਬ ਨਾਲ, ਇਹਨਾਂ ਨੇ ਉੱਨੀ ਸੌ ਪੱਚੀ 'ਚ, ਸਾਰੀਆਂ ਗੱਲਾਂ ਉੱਨੀ ਸੌ ਪੱਚੀ ਦੀਆਂ, ਸੌ ਸਾਲ ਪੁਰਾਣੀਆਂ, ਇਹਨਾਂ ਨੇ ਗੱਲ ਕੀਤੀ ਬ੍ਰਿਟਿਸ਼ ਪੰਜਾਬ ਨਾਲ, ਇਹ ਉਹਨਾਂ ਨੂੰ ਪੈਸੇ ਦਿੰਦੇ ਸੀ, ਪਾਣੀ ਲੈਂਦੇ ਸੀ।
ਹੂੰ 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 ਹੂੰ
ਉਹ ਪੈਸੇ ਉੱਨੀ ਸੌ ਪਚਵੰਜਾ ਤੱਕ
ਹੂੰ
ਸਟੇਟ ਆਫ ਬੀਕਾਨੇਰ ਨੂੰ ਸਕਸੀਡ ਕੀਤਾ ਸਟੇਟ ਆਫ ਰਾਜਸਥਾਨ ਨੇ, ਰਾਜਸਥਾਨ ਬ੍ਰਿਟਿਸ਼ ਪੰਜਾਬ ਨੂੰ ਸਕਸੀਡ ਕੀਤਾ ਈਸਟ ਪੰਜਾਬ ਨੇ ਜਿਹੜਾ, ਤੇ ਸਟੇਟ ਆਫ ਰਾਜਸਥਾਨ ਉੱਨੀ ਸੌ ਪਚਵੰਜਾ ਤੱਕ ਪੈਸੇ ਦਿੰਦੀ ਰਹੀ ਹੈ ਪੰਜਾਬ ਨੂੰ।
ਹੂੰ ਹੂੰ
ਤੇ ਜੇ ਤੇ ਪੈਪਸੂ ਨੇ ਉੱਨੀ ਸੌ ਛਪੰਜਾ ਤੱਕ ਪੈਸੇ ਦਿੱਤੇ, ਜਦੋਂ ਤੱਕ ਪੈਪਸੂ ਪੰਜਾਬ ਵਿੱਚ ਮਰਜ ਨਹੀਂ ਹੋ ਗਿਆ।
ਹੂੰ
State of Patiala and State of Jind the successor state ਸੀ ਪੈਪਸੂ,
ਹੂੰ
ਤੇ ਉਦੋਂ ਤੱਕ ਪੈਪਸੂ ਪੈਸੇ ਦਿੰਦਾ ਰਿਹਾ ਪੰਜਾਬ ਨੂੰ। ਕੀ ਹੋਇਆ? ਗੁਲਜ਼ਾਰੀ ਲਾਲ ਨੰਦੇ ਦੇ ਅਵਾਰਡ ਤੋਂ ਬਾਅਦ ਇਹ ਪੰਜਾਬ ਨੂੰ ਪੈਸਾ ਆਉਣਾ ਬੰਦ ਹੋ ਗਿਆ।
ਹੂੰ ਹੂੰ
ਇਹ ਸਾਰੀਆਂ ਗੱਲਾਂ ਹੋਣਗੀਆਂ।
ਹੂੰ
ਐਟਲੀਸਟ ਸਾਡੇ ਰਿਸੋਰਸਸ ਦਾ ਇਹ ਨਹੀਂ ਬੋਲਦਾ ਕੋਈ।
ਹੂੰ
ਇਹ ਰਿਸੋਰਸਸ ਜਿਹੜੇ ਸਾਡੇ ਐਕਸਪਲੋਇਟ ਹੋਏ ਨੇ, ਜੇ ਸਾਨੂੰ ਉੱਨੀ ਸੌ ਪੱਚੀ ਤੋਂ ਉੱਨੀ ਸੌ ਪਚਵੰਜਾ ਤੱਕ ਪੈਸਾ ਮਿਲ ਸਕਦਾ, ਅੱਜ ਕੀ ਹੋਇਆ?
ਹੂੰ ਹੂੰ ਮਤਲਬ ਹੁਣ ਵੀ ਮਿਲ ਸਕਦਾ, ਉਹਦਾ ਵੀ ਕੋਈ ਰੋਡ ਮੈਪ ਬਣਾ ਕੇ ਅੱਗੇ।
ਬਿਲਕੁਲ ਰੋਡ ਮੈਪ ਹੈ ਜੀ, ਰਿਕਵਰੀ ਵੀ ਹੈ।
ਹੂੰ
ਜਦੋਂ ਅਸੀਂ ਸਰ ਹਕੂਮਤ ਚ ਆਏ ਪੰਜਾਬ 'ਚ, ਰਿਕਵਰੀ, ਹਾਂ, ਰਿਕਵਰੀ ਫਾਈਲ ਕਰਾਂਗੇ ਇਹਨਾਂ ਤੇ, ਔਰ ਆਲਰੇਡੀ ਵੀ ਇੱਕ ਦੋ ਪਟੀਸ਼ਨਸ ਹੋਈਆਂ ਹੋਈਆਂ ਐਂਡ ਉਹ ਆਲਮੋਸਟ ਤੇਤੀ ਲੱਖ ਕਰੋੜ ਦੀ ਪੈਸਾ ਬਣਦਾ ਜਿਹੜਾ ਪੰਜਾਬ ਨੂੰ ਸਿਰਫ ਪਾਣੀ ਤੇ ਡਿਊ ਹੈ, ਉਹ ਵੀ ਉੱਨੀ ਸੌ ਪੱਚੀ ਵਾਲੇ ਰੇਟ ਤੇ।
ਉਹਨੂੰ ਲਾਗੂ ਕੀਤਾ ਜਾਏਗਾ। ਹੂੰ ਹੂੰ ਜਾਂਦੇ ਕੋਈ ਸੁਨੇਹਾ ਦੇਣਾ ਚਾਹੋਗੇ ਅਨੰਦਪੁਰ ਵਾਸੀਆਂ ਨੂੰ, ਮੋਹਾਲੀ ਜਿੰਨੇ ਵੀ ਤੁਹਾਡੇ ਹਲਕੇ ਪੈਂਦੇ ਨੇ, ਕਿ ਕੀ ਤਿਆਰੀ ਹੋਣੀ ਚਾਹੀਦੀ ਹੈ?
ਮੈਂ ਦੇਖੋ, ਮੈਂ
ਲੋਕ ਕਹਿ ਰਹੇ ਨੇ ਕਿ ਇਹ ਸਵਾਲ ਲੈ ਲਓ, ਲੋਕ ਕਹਿ ਰਹੇ ਨੇ ਕਿ ਦੇਸ਼ ਬਚਾਉਣਾ ਹੈ, ਬੀਜੇਪੀ ਨਹੀਂ ਆਉਣੀ ਚਾਹੀਦੀ, ਬਾਕੀ ਜਿਹੜਾ ਮਰਜ਼ੀ ਆ ਜਾਏ। ਕਹਿੰਦੇ ਆਮ ਆਦਮੀ ਪਾਰਟੀ ਤੇ ਭਾਵੇਂ ਕਾਂਗਰਸ ਇਕੱਠੇ ਹੋ ਕੇ ਆ ਜਾਣ, ਦੇਸ਼ ਬਚਾ ਲਓ ਕਹਿੰਦੇ ਇੱਕ ਵਾਰੀ।
ਪੰਜਾਬ ਤਾਂ ਤੁਹਾਡਾ ਉੱਜੜ ਗਿਆ।
ਹੂੰ
ਤੁਹਾਡਾ ਜਿਹੜੇ ਦੇਸ਼ ਵਾਲੇ ਜਿਨ੍ਹਾਂ ਨੂੰ ਤੁਸੀਂ ਦੇਸ਼ ਕਹਿੰਦੇ ਹੋ, ਉਹ ਉਹਨਾਂ ਨੇ ਤੁਹਾਨੂੰ ਤਾਂ ਉਜਾੜਤਾ ਫੜ ਕੇ, ਤੁਹਾਨੂੰ ਤਾਂ ਐਕਸਪਲੋਇਟ ਕਰਕੇ ਤੁਹਾਡੇ ਬੱਚਿਆਂ ਦੀਆਂ ਮੂੰਹ ਚੋਂ ਤਾਂ ਰੋਟੀਆਂ ਕੱਢ ਲਈਆਂ।
ਹੂੰ ਹੂੰ ਹੂੰ
ਆਪਾਂ ਪਹਿਲਾਂ ਆਪਣਾ ਘਰ ਤਾਂ ਬਚਾ ਲਈਏ, ਫਿਰ ਆਪਾਂ ਆਪਣਾ ਪਿੰਡ ਬਚਾ ਲਈਏ, ਫਿਰ ਆਪਾਂ ਆਪਣਾ ਸੂਬਾ ਬੁਲਾਵਾਂਗੇ, ਫਿਰ ਦੇਸ਼ ਆਉਂਦਾ।
ਹੂੰ ਹੂੰ ਹੂੰ
ਦੇਸ਼ ਹੀ ਬਚਾਉਂਦੇ, ਦੇਸ਼ ਦਾ ਹੀ ਤਾਂ ਢਿੱਡ ਭਰਦੇ।
ਹੂੰ
ਗ੍ਰੀਨ ਰੈਵੋਲਿਊਸ਼ਨ ਲਿਆ ਕੇ ਤੁਸੀਂ ਆਪਦਾ ਪਾਣੀ, ਬੀਜ, ਜ਼ਮੀਨ ਸਭ ਦਾ ਨਾਸ਼ ਕਰ ਲਿਆ।
ਹੂੰ
ਗੱਲ ਇਹ ਹੈ ਕਿ ਜੇ ਪੰਜਾਬ ਨੂੰ
ਹੂੰ
ਆਉਣ ਵਾਲੀਆਂ ਨਸਲਾਂ ਲਈ, ਪੰਜਾਬੀ ਨਸਲਾਂ ਲਈ ਮਹਿਫੂਜ਼ ਰੱਖਣਾ ਹੈ,
ਹੂੰ
ਤਾਂ ਸਭ ਤੋਂ ਪਹਿਲਾਂ ਪਛਾਣ ਕਰੋ ਕੌਣ ਪੰਜਾਬ ਦਾ ਹੈ, ਕੌਣ ਪੰਜਾਬ ਤੋਂ ਬਾਹਰ ਦਾ ਹੈ।
ਤੁਹਾਡੇ ਹੱਕ ਦੇ ਵਿੱਚ ਕਿਸੇ ਨੇ ਕੋਈ ਆਵਾਜ਼ ਚੁੱਕੀ ਬੁੱਧੀਜੀਵੀਆਂ ਨੇ? ਕਿਉਂਕਿ ਬੀਤੇ ਦਿਨਾਂ ਦੇ ਵਿੱਚ ਮਨੀਸ਼ ਤਿਵਾੜੀ ਜਦੋਂ ਅਨਾਉਂਸ ਹੋਏ ਨੇ, ਚੰਡੀਗੜ੍ਹ ਪਹੁੰਚੇ ਨੇ, ਚੰਡੀਗੜ੍ਹ ਪਹੁੰਚਣ ਤੇ ਕਈ ਬੁੱਧੀਜੀਵੀਆਂ ਨੇ ਅਠਾਈ ਸੈਕਟਰ ਦੇ ਵਿੱਚ ਕੇਂਦਰੀ ਸਿੰਘ ਸਭਾ ਦੇ ਵਿੱਚ ਉਹਨਾਂ ਨੂੰ ਬਿਠਾ ਕੇ ਸਾਫ਼ ਤੌਰ ਤੇ ਕਿਹਾ ਕਿ ਅਸੀਂ ਦੇਸ਼ ਬਚਾਉਣਾ, ਮਨੀਸ਼ ਤਿਵਾੜੀ ਨੂੰ ਚੰਡੀਗੜ੍ਹ ਦੇ ਵਿੱਚੋਂ ਐਮਪੀ ਬਣਾਉਣਾ। ਤੁਹਾਡੇ ਹੱਕ ਦੇ ਵਿੱਚ ਐਵੇਂ ਦਾ ਕੋਈ ਹੋਇਆ ਕਿ ਇੱਕ ਕੇਂਦਰੀ ਸਿੰਘ ਸਭਾ ਜੋ ਕਿ ਪੰਥਕ ਸਿੱਖ ਮੁੱਦਿਆਂ ਦੀ ਗੱਲ ਕਰਦੀ ਹੈ?
ਮੈਂ ਮੈਂ ਕਿਸੇ ਤੇ ਕਮੈਂਟ ਨਹੀਂ ਕਰਨਾ ਚਾਹੁੰਦਾ, ਮੈਂ ਕਿਸੇ ਤੇ ਕਮੈਂਟ ਨਹੀਂ ਕਰਨਾ ਚਾਹੁੰਦਾ।
ਹੂੰ ਜੀ।
ਮੈਂ ਇੱਕੋ ਹੀ ਗੱਲ ਕਹੂੰਗਾ ਤੁਹਾਨੂੰ, ਅੱਜ ਇੱਕ ਐਗਜ਼ਾਮਪਲ ਦੇਣਾ, ਮੈਨੂੰ ਹੁਣ ਦੋ ਮਿੰਟ ਗੱਲ ਕਰ ਲੈਣ ਦਿਓ।
ਹੂੰ ਜੀ ਜੀ ਬਿਲਕੁਲ ਬਿਲਕੁਲ।
ਤਾਮਿਲਨਾਡੂ ਨੇ, ਸੀ ਐਨ ਅੰਨਾਦੁਰਾਈ ਨੇ ਅੱਜ ਤੋਂ ਸੱਠ ਸਾਲ ਪਹਿਲਾਂ ਫੈਸਲਾ ਕਰ ਲਿਆ ਸੀ ਵੀ ਅਸੀਂ ਕੋਈ ਦਿੱਲੀ ਦੀ ਨੁਮਾਇੰਦਗੀ ਵਾਲੇ ਨੂੰ ਹਕੂਮਤ ਨਹੀਂ ਦੇਣੀ।
ਹੂੰ ਹੂੰ
ਪੰਜਾਹ ਸਾਲ ਪਹਿਲਾਂ ਬੰਗਾਲ ਨੇ ਫੈਸਲਾ ਕਰ ਲਿਆ ਸੀ।
ਹੂੰ
ਅੱਜ ਦੋ ਬੀਬੀਆਂ, ਆਪਣੀ ਮਮਤਾ ਬੈਨਰਜੀ ਐਂਡ ਮਹੁਆ ਮੋਇਤਰਾ, ਇਹਨਾਂ ਨੇ ਮੋਦੀ ਅਮਿਤ ਸ਼ਾਹ ਅੱਗੇ ਲਾਇਆ ਪਿਆ।
ਜੀ ਹੂੰ ਹੂੰ
ਇਹਨਾਂ ਜਿਹੜੀਆਂ ਇਹ ਕੌਮੀਅਤਾਂ ਨੇ, ਇਹਨਾਂ ਨੇ ਦਿੱਲੀ ਦੇ ਨੁਮਾਇੰਦਗੀਆਂ ਨੂੰ ਸਪੇਸ ਨਹੀਂ ਦਿੱਤੀ ਤੇ ਉਹ ਬਚੇ ਰਹੇ ਹੈ।
ਹੂੰ
ਤੇ ਸਾਡਾ ਜਿਹੜਾ ਨਾਸ ਹੋਇਆ
ਹੂੰ ਬਿਲਕੁਲ।
ਸਾਰਾ, ਚਾਹੇ ਸਾਡੀਆਂ ਟੈਰੀਟਰੀਜ਼ ਗਈਆਂ, ਚਾਹੇ ਸਾਡੇ ਪਾਣੀ ਗਏ, ਚਾਹੇ ਸਾਡਾ ਅਕਾਲ ਤਖਤ ਢਾਇਆ, ਚਾਹੇ ਸਾਡੇ ਪੰਜਾਹ ਹਜ਼ਾਰ ਬੱਚਾ ਸ਼ਹੀਦ ਹੋਇਆ, ਉਹ ਇਹਨਾਂ ਸੱਠਾਂ ਸਾਲਾਂ 'ਚ ਹੋਇਆ।
ਹੂੰ ਬਿਲਕੁਲ। ਹੂੰ ਹੂੰ
ਜੇ ਸਾਡੇ ਬਜ਼ੁਰਗਾਂ ਨੇ ਬਾਬਾ ਦੀਪ ਸਿੰਘ ਵਾਲੀ ਲੀਕ ਜੋ ਤਾਮਿਲਾਂ ਨੇ ਔਰ ਬੰਗਾਲੀਆਂ ਨੇ ਸੱਠ ਸਾਲ ਪਹਿਲਾਂ ਮਾਰੀ ਸੀ, ਜੇ ਮਾਰੀ ਹੁੰਦੀ, ਨਾ ਤੁਹਾਡਾ ਨੁਕਸਾਨ ਹੁੰਦਾ, ਨਾ ਤੁਹਾਡੇ ਬੱਚੇ ਸ਼ਹੀਦ ਹੁੰਦੇ, ਅੱਜ ਨਾ ਪੰਜਾਬ ਉੱਜੜਦਾ।
ਹੂੰ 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 ਹੂੰ
ਅੱਜ ਜਿਹੜਾ ਪੰਜਾਬ ਉੱਜੜ ਰਿਹਾ, ਜਿਹੜੇ ਬੱਚੇ ਛੱਡ ਕੇ ਜਾ ਰਹੇ ਨੇ, ਲੈਕ ਆਫ EMPLOYMENT ਓਪਰਚੁਨਿਟੀਜ਼, ਗੁਜ਼ਰਾਨ ਲਈ ਪੈਸਾ ਨਾ ਹੋਣ ਲਈ, ਉਹ ਇਸੇ ਕਰਕੇ ਹੋ ਰਿਹਾ ਵੀ ਤੁਸੀਂ ਅੱਡੀਆਂ ਚੁੱਕ ਕੇ ਫਾਹ ਲਿਆ।
ਹੂੰ ਹੂੰ
ਠੀਕ ਹੈ, ਤੁਸੀਂ ਤੁਹਾਡਾ ਤੁਹਾਡਾ ਜੋ ਨਾਸ ਕੀਤਾ ਇਸ ਗਵਰਨੈਂਸ ਨੇ, ਉਹ ਇਰਰਿਪੇਅਰੇਬਲ ਹੈ।
ਹੂੰ ਹੂੰ
ਸੋ ਤੁਸੀਂ ਉਹਨਾਂ ਕੌਮੀਅਤਾਂ ਤੋਂ ਦੇਖੋ, ਤੁਹਾਡੇ ਕੋਲੇ ਤਾਂ ਗੁਰੂ ਗੁਰੂ ਮਹਾਰਾਜ ਢਾਈ ਸੌ ਸਾਲ ਉਹ ਲੱਗੇ ਰਹੇ ਨੇ ਤੁਹਾਨੂੰ ਇਹਨਾਂ ਨੂੰ ਅਕਲ ਦੇਣ। ਅਖੀਰ ਦੇ ਵਿੱਚ ਬੱਚੇ ਨੂੰ ਤੁਸੀਂ ਸਕੂਲ ਉਂਗਲ ਫੜ ਕੇ ਲਿਜਾ ਸਕਦੇ ਹੋ, ਪੜ੍ਹਾਉਣਾ ਨਾ ਪੜ੍ਹਾਉਣਾ ਉਹਦੀ ਕਿਸਮਤ।
ਹੂੰ
ਘੋੜੇ ਨੂੰ ਪਾਣੀ ਤੱਕ ਲਿਜਾ ਸਕਦੇ ਹੋ, ਪੀਣਾ ਉਹਦੀ ਕਿਸਮਤ।
ਹੂੰ
ਲੋਕਾਂ ਨੂੰ ਅਵੇਅਰ ਕਰਨਾ ਸਾਡਾ ਕੰਮ। ਮੈਂ ਐਜ਼ ਅ ਰਿਸਪੌਂਸਿਬਲ ਪੰਜਾਬੀ ਹੋਣ ਦੇ ਨਾਤੇ ਮੇਰਾ ਲੋਕਾਂ ਨੂੰ ਹਲੂਣਾ ਦੇਣਾ ਕੰਮ ਹੈ, ਉਹ ਅਸੀਂ ਦੇ ਰਹੇ ਹਾਂ।
ਹੂੰ
ਉਹੀ ਸਾਡਾ ਏਜੰਡਾ ਹੈ।
ਹੂੰ
ਸਾਡਾ ਏਜੰਡਾ ਹੈ ਪੰਜਾਬ ਫਸਟ, ਉਹਦੇ ਤੇ ਅਸੀਂ ਖੜ੍ਹੇ ਹਾਂ।
ਬਿਲਕੁਲ। ਹੂੰ
because ਜੇ ਪੰਜਾਬ ਨਾ ਬਚਿਆ
ਹੂੰ।
ਜੇ ਸਾਡੇ ਇੱਥੇ ਸਾਡੀ ਜਿਹੜੀ ਆਵਾਮ ਹੈ, ਜਿਹੜਾ ਪੰਜਾਬੀ ਨਹੀਂ ਬਚਿਆ, ਸੰਤਾਲੀ ਵਿੱਚ ਸਾਨੂੰ ਪਤਾ ਨਹੀਂ ਲੱਗਿਆ,
ਹੂੰ
ਸਾਨੂੰ ਸਾਡਾ ਜਨਮ ਸਥਾਨ ਸਾਡੇ ਹੋ ਗਿਆ, ਸਾਡੀ ਰਾਜਧਾਨੀ ਸਾਡੇ ਕੋਲੋਂ ਗਈ, ਸਾਡੇ ਕੋਲੇ ਸੱਤਰ ਤੋਂ ਅੱਸੀ ਫੀਸਦ ਸਿੱਖ ਰਾਜ ਦਾ ਹਿੱਸੇ ਤੋਂ ਸਾਨੂੰ ਵਾਂਝਾ ਕਰ ਦਿੱਤਾ ਕਰ ਦਿੱਤਾ ਗਿਆ।
ਵਾਂਝਾ ਕਰ।
ਹੁਣ ਜੋ ਚੱਲ ਰਿਹਾ ਹੈ, ਠੀਕ ਹੈ, ਇਸੇ ਦੇਸ਼ ਵਾਲਿਆਂ ਨੇ, ਤੁਸੀਂ ਬਹੁਤ ਟੱਚੀ ਟੌਪਿਕ ਛੇੜਤਾ, ਇਸੇ ਦੇਸ਼ ਵਾਲਿਆਂ ਨੇ ਸਾਡੇ ਕੈਨੇਡੀਅਨਸ ਦਾ, ਜਦੋਂ ਜਸਟਿਨ ਟਰੂਡੋ ਨੇ ਕਿਹਾ ਸੀਗਾ ਵੀ ਇੰਡੀਅਨ ਏਜੰਸੀਜ਼ ਆਰ ਬਿਹਾਈਂਡ, ਸਾਡੇ ਕੋਲ ਕ੍ਰੈਡੀਬਲ ਐਵੀਡੈਂਸ ਹੈਗਾ ਆ ਨਿੱਜਰ ਦੇ ਮਰਡਰ ਦਾ, ਸਭ ਤੋਂ ਪਹਿਲਾਂ ਇਸੇ ਦੇਸ਼ ਵਾਲਿਆਂ ਨੇ ਉਹਨਾਂ ਦੇ ਵੀਜ਼ੇ ਰੱਦ ਕੀਤੇ ਸੀ।
ਹੂੰ ਹੂੰ ਹੂੰ
ਠੀਕ ਹੈ। ਔਰ ਆ ਜਿਹੜਾ ਆਪਣੇ ਆਪ ਨੂੰ ਤਿੰਨ ਕਰੋੜ ਦਾ ਨੁਮਾਇੰਦਾ ਕਹਿੰਦਾ ਭਗਵੰਤ ਮਾਨ, ਇਹਨੇ ਇੱਕ ਵਾਰ ਗਵਰਨਮੈਂਟ ਆਫ ਇੰਡੀਆ ਨਾਲ ਗੱਲ ਨਹੀਂ ਕੀਤੀ, ਕੀ ਹੋਇਆ? ਕਿੰਨੇ ਮੈਨੂੰ ਪਤਾ ਨੇ ਜਿਹੜੇ ਮਾਂ ਪਿਓ ਆਪਣੇ ਬੱਚਿਆਂ ਨੂੰ ਉਡੀਕਦੇ ਇਸ ਜਹਾਨੋਂ ਤੁਰ ਗਏ।
ਹੂੰ ਹੂੰ
ਅੱਜ ਅੱਜ ਉਹ ਉਹਨਾਂ ਦੇ ਬੱਚਿਆਂ ਨੂੰ ਇੱਥੇ ਆਉਣ ਦੀ ਇਜਾਜ਼ਤ ਨਹੀਂ ਸੀ।
ਹੂੰ ਬਾਕੀ ਵੀ ਇਹੀ ਕਹਿ ਰਹੇ ਕਿ ਬੀਜੇਪੀ ਤੋਂ ਬਚਾ ਲਈਏ, ਬਾਕੀ ਕੋਈ ਮਰਜ਼ੀ ਹੋਵੇ, ਭਾਵੇਂ ਕਾਂਗਰਸ ਹੋਵੇ ਭਾਵੇਂ ਆਮ ਆਦਮੀ ਪਾਰਟੀ।
ਨਹੀਂ, ਬੀਜੇਪੀ ਕਿਉਂ ਨਹੀਂ? ਆ ਭਗਵੰਤ ਮਾਨ ਨੇ ਭਗਵੰਤ ਮਾਨ ਨੇ ਜਿਹੜੇ ਆਪਦਾ ਤਾਂ ਇਹਨਾਂ ਨੂੰ ਕੇਜਰੀਵਾਲ ਅੰਦਰ ਗਿਆ ਤੇ ਭੁੱਖ ਹੜਤਾਲ ਨਾ ਰੱਖਦੇ ਸੀ, ਠੀਕ ਹੈ, ਤੇ ਜਿਹੜੇ ਉਹ ਡਿਬਰੂਗੜ੍ਹ ਭੇਜੇ ਨੇ, ਉਹ ਕਿਸੇ ਮਾਂ ਦੇ ਪੁੱਤ ਨਹੀਂ ਹੈ,
ਹੂੰ ਹੂੰ ਹੂੰ
ਇਹਨਾਂ ਦੇ ਦਰਦ ਜ਼ਿਆਦਾ ਹੈ।
ਹੂੰ
ਤੁਸੀਂ ਮੈਨੂੰ ਦੱਸੋ ਉਹਨਾਂ ਦਾ ਕਸੂਰ ਕੀ ਹੈ?
ਹੂੰ
ਤੇ ਆਮ ਤੇ ਕਾਂਗਰਸ ਤਾਂ ਰਲੇ ਹੋਏ ਨੇ,
ਹੂੰ
ਬੀਜੇਪੀ ਤੋਂ ਬਚਾ ਲਓ, ਇਹਨਾਂ ਨੂੰ ਸਿਰ ਤੇ ਬਿਠਾ ਲਓ ਬਸ, ਤੇ ਆਪਦਾ ਆਪਦਾ ਬੀਜ ਨਾਸ ਕਰਾ ਲਓ।
ਹੂੰ ਹੂੰ
ਸੋ ਇਹ ਨੈਰੇਟਿਵ ਲੈ ਬਹਿਣਗੇ ਪੰਜਾਬ ਨੂੰ।
ਬਿਲਕੁਲ।
ਤੁਸੀਂ ਮੈਨੂੰ ਇਹ ਦੱਸ ਦਿਓ, ਇੱਕੋ ਦੱਸ ਦਿਓ, ਆਮ ਆਦਮੀ ਪਾਰਟੀ ਨੇ ਕੋਈ ਪੰਜਾਬ ਦਾ ਮੁੱਦਾ ਚੱਕਿਆ?
ਹੂੰ ਹੂੰ ਹੂੰ
ਜਦੋਂ ਤੁਹਾਨੂੰ ਇੱਕ ਗੁਰਬਤ 'ਚ ਧੱਕ ਦਿੱਤਾ ਗਿਆ, ਤੁਹਾਨੂੰ ਇੱਕ ਗਰੀਬੀ ਧੱਕ ਦਿੱਤਾ ਗਿਆ, ਕਾਂਗਰਸ ਨੇ ਜੋ ਕੀਤਾ ਸਾਨੂੰ ਉਹ ਪਤਾ, ਜੋ ਇਹ ਕਰ ਰਹੇ ਨੇ ਕਰ ਰਹੇ ਨੇ, ਇੱਥੇ ਲੜਾਈ ਕਰੀ ਜਾਂਦੇ ਨੇ ਤੇ ਉੱਥੇ ਦਿੱਲੀ ਤਾਂ ਇੰਡੀਆ ਬਲਾਕ 'ਚ ਇਕੱਠੇ ਨੇ।
ਹੂੰ ਹੂੰ
ਇਹਨਾਂ ਨੇ ਤੁਹਾਡੇ ਇੰਨੇ ਮੈਂਬਰ ਪਾਰਲੀਮੈਂਟ, ਇਹਨਾਂ ਦੇ ਅੱਠ ਮੈਂਬਰ ਪਾਰਲੀਮੈਂਟ ਸੀਗੇ ਲੋਕ ਸਭਾ ਪਿਛਲੀ 'ਚ, ਇਹਨਾਂ ਨੇ ਕਿਸੇ ਨੇ ਕਦੀ ਪੰਜਾਬ ਦੀ ਗੱਲ ਕੀਤੀ ਹੈ?
ਹੂੰ
ਪੰਜਾਬੀਆਂ ਦੀ ਗੱਲ ਕੀਤੀ ਹੈ? ਆਪਾਂ ਭਾਲਦੇ ਕੀ ਹੈ ਯਾਰ, ਆਪਾਂ what are we doing?
ਹੂੰ
ਔਰ ਇਹ ਜਿਹੜੇ ਲੋਕ ਨੇ ਜੋ ਤੁਹਾਨੂੰ ਇਹ ਕਹਿੰਦੇ ਨੇ, ਇਹਨਾਂ ਨੂੰ ਹਿਸਟਰੀ ਨੇ ਮਾਫ ਨਹੀਂ ਕਰਨਾ।
ਹੂੰ
ਜਦੋਂ ਤੁਸੀਂ ਆਪਣਿਆਂ ਦਾ ਟੇਕ ਕੇਅਰ ਨਾ ਕਰ ਸਕੋ, ਆਪਣੇ ਪਰਿਵਾਰ ਦਾ ਨਾ ਕਰ ਸਕੋ, ਤੇ ਕਹੋ ਵੀ ਮੈਂ ਦੂਜਿਆਂ ਦਾ ਕਰਦਾ, ਆਪਦੀ ਗ੍ਰਸਥ ਨਾ ਚਲਾ ਸਕੋ, ਤੇ ਕਹੋ ਜੀ ਮੈਂ ਗੁਆਂਢੀਆਂ ਦਾ ਧਿਆਨ ਰੱਖਦਾ, ਉਹ ਨਾ ਸਿੱਖ ਟੈਨੈਂਟਸ ਨਾ ਹਿਊਮੈਨਿਟੀ ਦੇ ਟੈਨੈਂਟਸ 'ਚ।
ਹੂੰ ਹੂੰ
ਪਹਿਲਾਂ ਪੰਜਾਬ ਬਚੂਗਾ ਤਾਂ ਬਾਕੀ ਕੁਝ ਬਚੂ।
ਬਿਲਕੁਲ, ਬਹੁਤ ਸ਼ੁਕਰੀਆ।
ਮਾਨ ਸਾਹਿਬ ਸਾਡੇ ਨਾਲ ਸੀਗੇ, ਗੱਲਬਾਤ ਕਰ ਰਹੇ ਸੀਗੇ। ਜਿਸ ਤਰੀਕੇ ਦੇ ਨਾਲ ਸਿਆਸੀ ਪਾਰਟੀਆਂ ਗਰਮਾਈਆਂ ਹੋਈਆਂ ਨੇ, ਪ੍ਰਚਾਰ ਹੋ ਰਿਹਾ, ਪਰ ਮਾਨ ਸਾਹਿਬ ਦੇ ਸਵਾਲ ਹੀ ਬੜੇ ਨੇ ਕਿ ਪਹਿਲਾਂ ਕਿੱਥੇ ਸੀਗੇ, ਜਦੋਂ ਸੱਤਾ ਦੇ ਵਿੱਚ ਹੁੰਦੇ ਨੇ ਉਦੋਂ ਕੁਝ ਨਹੀਂ ਕਰਦੇ, ਕੁਰਸੀਆਂ ਦਾ ਆਨੰਦ ਮਾਣਦੇ ਨੇ। ਪਰ ਹੁਣ ਸਾਫ਼ ਤੌਰ ਤੇ ਲੋਕਾਂ ਨੂੰ ਜਾਗਰੂਕ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਪਹਿਚਾਣੋ ਮੁੱਦੇ ਕੀ ਨੇ, ਆਉਣ ਵਾਲੇ ਸਮੇਂ ਦੇ ਵਿੱਚ ਕੀ ਤਸਵੀਰ ਹੁੰਦੀ ਹੈ ਕਿ ਅਨੰਦਪੁਰ ਸਾਹਿਬ ਦੀ ਸੀਟ ਬਾਜੀ ਕੌਣ ਮਾਰਦਾ ਹੈ।